ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਅੱਜ ਆਪਾਂ ਪਹੁੰਚਾਂਗੇ ਜੀ ਪਿੰਡ ਸ਼ੇਰੋਂ ਬੋਰ ਦੇ ਵਿੱਚ ਮਾਰਨ ਕੈਮਰਾ। ਇੱਧਰ ਆਪਣਾ ਭਰਾ ਲੈ ਕੇ ਆ ਗਿਆ ਕੈਮਰਾ ਤੇ ਆ ਰਿਹਾ ਜੀ ਆਪਣਾ ਕੈਮਰਾ, ਆ ਰਿਹਾ ਜੀ ਉਹ ਬੋਰ ਜਿਹਦੇ ਵਿੱਚ ਆਪਾਂ ਕੈਮਰਾ ਮਾਰਨਾ। ਆ ਰਿਹਾ ਜੀ ਆਪਣਾ ਕੈਮਰਾ, ਆ ਰਹੀ ਆਪਣੀ ਵਾਇਰ। ਸੋ ਆਜੋ ਜੀ, ਤੁਹਾਨੂੰ ਦਿਖਾਉਣੇ ਹੈਗੇ ਅੱਗੇ ਜਾ ਕੇ। ਦੇਖੀ ਛੱਡ ਲੈ ਉਹ ਖੜਦਾ ਪੁੱਤ, ਹੌਲੀ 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 ਹੌਲੀ।
ਮਾਰੇ ਮਾਰੇ ਖਿੱਚਦੇ ਖਿੱਚਦੇ ਤਾਰ ਅੜ ਗਈ।
ਤਾਰ ਅੜ ਜੂ, ਤਾਰ ਅੜ ਜੂ, ਤਾਰ ਅੜ ਜੂ, ਤਾਰ ਅੜ ਜੂ। ਤਿੰਨ ਸੌ ਚਾਲੀ, ਤਿੰਨ ਸੌ ਚਾਲੀ। ਸੋ ਇੱਧਰ ਆਪਣਾ L C D setup ready ਹੈ ਜੀ। ਆ ਰਹੇ ਆਪਣੇ ਮਿਸਤਰੀ ਜੀ। ਹਾਂਜੀ ਮਿਸਤਰੀ, ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ ਤੁਸੀਂ?
ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਜੀ। उनका कैमरा साफ कर ले मेरे कहीं माड़ा जा।
ਸੋ ਆ ਰਹੇ ਕਹਿਣਾ ਜੀ।
ਚਾਰ ਇੰਚ ਬੋਰ।
ਹਾਂਜੀ,
ਸੀ ਇੰਚੀ ਬੋਰ ਲਾਸਟ।
ਇਹ ਅੰਦਰ।
ਕੀ ਨਾਮ ਬਈ ਤੇਰਾ?
ਦਿੱਲੀ ਆਈ।
ਨਾਮ ਕੀ ਹੈ ਬਈ ਤੇਰਾ?
ਇਹ ਵਾਲਾ ਪੈਨ।
ਨੌ ਹਰਵਿੰਦਰ ਸਿੰਘ ਹੈ। ਮੋਬਾਈਲ ਲੈ ਕੇ ਉਹਦੀ ਵੀਡੀਓ ਬਣਾਈ ਹੋਈ ਕਿੰਨੇ ਫੁੱਟ ਤੇ ਜਗ੍ਹਾ
ਆਹੀ ਮਿਲ ਜੂ ਤੁਹਾਨੂੰ ਜੀ,
ਤੁਹਾਡੇ ਲਈ ਭੇਜ ਦਾਂਗੇ ਸਾਰਾ ਕੁਝ ਡਾਟਾ।
ਹੈ।
ਆਹੀ ਮਿਲ ਜੂ ਤੁਹਾਨੂੰ ਜੀ।
ਅੱਛਾ, ਅਠਾਨਵੇਂ ਸੱਤ ਸੌ ਸਤਾਈ ਇਕੱਤੀ ਜ਼ੀਰੋ ਛਪੰਜਾ,
ਮੋਬਾਈਲ ਨੰਬਰ ਕਿੰਨਾ ਜੀ? ਅਠਾਨਵੇਂ ਸੱਤ ਸੌ ਸਤਾਈ।
ਇਕੱਤੀ ਜ਼ੀਰੋ ਛਪੰਜਾ।
ਠੀਕ ਹੈ।
ਐ ਮਤਲਬ ਵੀ ਕਿੰਨੇ ਫੁੱਟ ਤੇ ਬਾਕੀ
ਹਾਂਜੀ ਹਾਂਜੀ ਹਾਂਜੀ।
ਇਹ ਪਹਿਲਾਂ ਕਿੰਨੇ ਫੁੱਟ ਤੇ ਲਾਇਆ ਸੀ ਪੈਂਚਰ ਆਪਣਾ? ਰੁੱਖ ਮਾੜਾ ਜਿਹਾ।
ਇੱਕ ਸੌ ਸੱਤਰ ਬਹੱਤਰ ਤੇ ਯਾਰ। ਉਹ ਉਹ ਐਸਾ ਲੱਗਿਆ ਨਹੀਂ ਜਾਂਦਾ ਤੂੰ ਪੈਂਚਰ, ਉਹ ਬਾਅਦ ਚੱਲ ਵੀ ਲਈ
ਕੋਈ ਨਾ, ਸਾਰਾ ਦੇਖ ਲਾਂਗੇ। ਤਿੰਨ ਸੌ ਚਾਲੀ।
ਹੈਂ।
ਭਾਈ ਇੰਨਾ ਨੰਬਰ ਫੋਨ ਆਈ ਜਾਂਦਾ ਜੀ, ਫੇਰ ਹੀ ਕਰਨਾ।
ਤਿੰਨ ਸੌ ਚਾਲੀ ਹੈ ਫੈਂਟਰ, ਦਸ ਬਾਰਾਂ ਕੁ ਫੁੱਟ ਲੰਘੇ ਆ।
ਕਿੰਨੇ ਦਿਖਾਈ
ਬਾਟੇ ਵਾਲਾ ਨੰਬਰ ਹੈ ਜੀ,
ਆ ਤਾਂ ਦੇਖੀ ਤਾਂ
ਦਿਖਾਈ ਮਾੜਾ ਜਿਹਾ।
ਬਾਹਠ ਚੁਰਾਸੀ।
ਮੈਨੂੰ ਬਣਾਉਣੇ ਆ। P I
ਕੋਈ ਮੈਂ ਨਹੀਂ ਖੜੇ।
ਇਨਵਰਟਰ ਤੇ ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ।
ਭੱਜ ਗਿਆ ਕੈਮਰਾ।
ਚੱਲ ਪਾਣੀ ਕਿੰਨਾ ਕੁ ਪਾਇਆ ਤੀ ਬਾਈ?
ਪਾਣੀ ਪਾ ਦੀ ਟੈਂਕੀ ਫੁੱਲ।
ਹੋਰ ਪੈ ਜੂਗਾ ਪਾਣੀ ਜੇ ਪਾਉਣਾ ਵਿੱਚ ਬਾਈ? ਹੁਣ ਪਾਣੀ ਛੱਡੀ, ਪਾਣੀ ਮੋਟਰ ਇੱਥੋਂ ਕਿਸੇ ਦੀ
ਹਾਂ ਹਾਂ। ਹੂੰ
ਛੱਡੀ ਮਾੜੀ ਜੀ ਮੇਰੇ ਪਾਣੀ ਦੀ।
ਦੇਖ ਲਈ ਇੱਕ ਮਿੰਟ।
ਤੂੰ ਛੱਡ ਗਿਆ ਮੋਟਰ ਇਧਰੋਂ ਚਲਾ ਕੇ
ਕਰੀ ਥੱਲੇ ਹੋਰ ਦੇਖ।
ਜਾਂਦੀ ਨਹੀਂ। ਕੈਮਰਾ ਹੋ ਗਿਆ।
ਹੋ ਗਈ, ਹੋ ਗਈ, ਬਸ ਠੀਕ ਹੈ, ਠੀਕ ਹੈ, ਚੱਲ ਚੱਲ ਹੋ ਗਈ।
ਨਾ ਨਾ,
ਹੌਲੀ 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 ਉੱਪਰ ਕਰੀ ਮਾੜਾ ਜਿਹਾ, ਉੱਪਰ ਕਰ,
ਵਗ ਗਿਆ, ਵਗ ਗਿਆ।
ਮੋਬਾਈਲ ਲੈ ਲਗਾ, ਚੱਲਦਾ ਰਿਹਾ ਮੋਬਾਈਲ।
ਉੱਪਰ ਕਰੀ, ਉੱਪਰ
ਪਾਣੀ ਪੈ ਗਿਆ।
ਥੱਲੇ ਜਾਣੇ ਥੱਲੇ।
ਖੜ ਜਾ ਇੱਕ ਮਿੰਟ ਹਲੇ।
ਥੱਲੇ ਜਾਣ ਦੇ।
ਖੜ ਜਾ ਇੱਕ ਮਿੰਟ।
ਹੌਲੀ ਚੱਲੀ, ਹੌਲੀ ਚੱਲੀ। ਹੋ ਗਿਆ, ਹੋ ਗਿਆ ਸਾਫ।
ਆ ਵੀਰੇ ਇੱਥੇ ਮੂਰੇ ਪਿਆ ਹੋਣਾ, ਦੇਖੀ ਇੱਥੇ ਮੂਰੇ।
ਹੌਲੀ ਹੌਲੀ ਹੌਲੀ। ਕਿੰਨਾ ਹੋ ਗਿਆ ਉਰੇ? ਉੱਪਰ ਕਰੀ ਮੜਾ ਜਾ। ਬਾਈ ਬਾਈ ਹਿਲਿਆ ਨਾ ਦੀ
ਉਹ ਪੁੱਤ ਹੌਲੀ ਹੌਲੀ ਹੌਲੀ।
ਥੱਲੇ ਕਰ। ਕਿੰਨੇ ਫੁੱਟ ਹੋ ਗਿਆ ਦੇਖੀ ਮੜਾ ਜਾ।
ਆ ਆ ਗਿਆ ਪਿਆ ਨਾ ਉਹ।
ਇਹ ਪੈਪ ਆ, ਪੈਪ ਆ ਤਾਂ ਟੁੱਟੇ ਦਾ ਉੱਪਰ ਹੋਇਆ ਬਾਈ।
ਹੈ?
ਆਹ ਤੀ ਕੰਮ ਮੈਂ ਕਹਿਣਾ, ਟੁੱਟਿਆ ਉੱਪਰ ਹੋਇਆ। ਖੜੀ ਇੱਕ ਮਿੰਟ।
ਉਹ ਥੱਲੇ ਥੱਲੇ ਵਗ ਗਿਆ ਨਾ ਉਹ।
ਹਾਂ
ਇੱਕ ਸੌ।
ਦਿੱਲੀ ਦੀਂਦਾ ਪਈ ਕੁਛ।
ਹੇਠ ਤਾਂ ਪਾ ਕੇ ਖਿੱਚੇ ਤਾਂ ਜਾਊਗਾ ਯਾਰ।
ਖੜ ਜਾ ਉਰੀ, ਆਪ ਦੇਖੀ ਜਾਣਾ, ਮੈਂ ਨਾ ਦੇਖਾਂ ਵੱਡਾ
ਉਹ ਨਹੀਂ ਖਿੱਚਿਆ ਜਾਂਦਾ ਯਾਰ ਐਵੇਂ।
ਉੱਪਰ
ਸਿਆਣਾ।
ਹੋਰ ਪੱਲੂ।
ਕਰ, ਉੱਪਰ ਕਰੀ, ਉੱਪਰ। ਇੱਕ ਸੌ ਸੱਤਰ ਤੋਂ ਉੱਪਰ ਕਰ।
ਉਹ ਕਹਿੰਦਾ ਇੱਕ ਸੌ ਸੱਠ ਫੁੱਟ ਹੋ ਗਿਆ।
ਉਹ ਭੈਣ ਇੱਕ ਸੌ ਬਹੱਤਰ ਦੀ ਗਾਂਠ ਪਾ ਗਏ ਜਾਂ ਥੱਲੇ ਲੰਘ ਗਿਆ ਹੋਊ ਲੱਗੇ ਨਾ।
ਉੱਪਰ ਕਰੀ ਹਨੀ।
ਇਹਨੂੰ ਕਹੀਂ ਵੀਰੇ ਉੱਪਰ ਕਰੀ ਯਾਰ।
ਫੋਨ ਫੜਾਈ ਇਹਦਾ ਫੋਨ।
ਹੌਲੀ ਹੌਲੀ ਕਰ ਦਿੰਦਾ।
ਹੋਰ ਕਰ। ਉਰੇ ਕਿੰਨਾ ਹੋ ਗਿਆ ਦੇਖੀ ਮੜਾ ਜਾ।
ਉਰੇ ਹੋ ਗਏ ਇੱਕ ਸੌ ਉਣੱਤਰ ਫੁੱਟ।
ਥੱਲੇ ਕਰ, ਥੱਲੇ। ਉਰੇ ਕਿੰਨੇ ਹੈਗਾ ਹੁਣ?
ਉਰੇ ਸੱਤਰ ਹੈਗਾ।
ਹੈ
ਸੱਤਰ, ਇੱਕ ਇੰਚ ਘੱਟ ਸੱਤਰ ਹੈ।
ਇੱਕ ਸੌ
ਇੱਕ ਸੌ ਸੱਤਰ।
ਇੱਕ ਸੌ ਸੱਤਰ ਤੇ ਪੈਪ ਉੱਪਰ ਚੱਲ, ਉੱਪਰ ਉੱਪਰ ਲਿਆ ਹੁਣ ਇਹਨੂੰ। ਹਾਂ, ਹੌਲੀ ਹੌਲੀ ਲਿਆ ਉੱਪਰ। ਆਹ ਟੁੱਟਿਆ ਜੀ, ਆਹ ਤੀ ਪੈਪ, ਆਹ ਤੀ ਗਈ, ਆਹ ਟੁੱਟਿਆ ਹੋਇਆ ਪੈਪ ਇੱਧਰੋਂ। ਇਹ ਪ- ਹੋਰ ਉੱਪਰ ਕਰ, ਹੋਰ ਉੱਪਰ ਕਰ, ਬਸ ਹੋਰ ਕਰ, ਹੋਰ ਕਰ,
ਆ ਖਾਸਾ ਟੁੱਟਿਆ ਪਿਆ ਜੀ।
ਹੋਰ ਕਰ, ਬ- ਹੋਰ ਕਰ। ਬਸ ਕਿੰਨਾ ਹੋ ਗਿਆ ਹੁਣ?
ਹੋਰ ਕਰੋ ਜੀ।
ਇੱਕ ਸੌ ਛਿਆਹਠ।
ਕਰੀਏ ਨਾ ਹੋਰ।
ਇੱਕ ਸੌ ਛਿਆਹਠ, ਹਾਂ, ਹੋਰ ਉੱਪਰ ਕਰਾਂ।
ਹਾਂ, ਬਸ ਥੱਲੇ ਯਾਰ ਕਰ। ਕਿੰਨਾ ਹੋ ਗਿਆ ਹੁਣ?
ਪੈਂਹਠ ਹੋ ਗਿਆ, ਇੱਕ ਸੌ ਪੈਂਹਠ।
ਚੱਲ ਥੱਲੇ ਚੱਲ, ਹੌਲੀ ਹੌਲੀ ਚੱਲੀ ਜਾਮਾ, ਹੌਲੀ ਹੌਲੀ। ਇਹ ਪੈਪ ਜਿਹਦੇ ਚਿਰੀ ਮਾਰੀ ਹੋਈ। ਰੇਤਾ ਕਿੰਨਾ ਮਾਰਦਾ ਤੀ ਬਾਈ ਇਹ?
ਅਰੇ ਤਾਂ ਰੁਕਣਾ ਹੋਊਗਾ।
ਪੈਪ ਪੈਪ ਚਿਰੀ ਚਿਰੀ ਮਾਰੀ ਹੋਈ, ਉਹਦੇ ਵਿੱਚ ਦੀ ਪਾਣੀ ਲੈਂਦੀ ਹੈ ਇਹ। ਰੇਤਾ ਉਹਦੇ ਵਿੱਚ ਦੀ ਹੁੰਦਾ, ਬਿਰਲੇ ਵਿੱਚ ਦੀ ਹੁੰਦਾ। ਉੱਪਰ ਕਰੀ ਮਾੜਾ ਜਿਹਾ।
ਉੱਤੇ ਉੱਤੇ ਇਹਨਾਂ ਨੂੰ ਹੋਰ ਉੱਤੇ ਸੀ।
ਬਾ ਥੱਲੇ ਕਰ। ਚੱਲ ਤੋਰੀ ਚੱਲ।
ਹਰਮਨ ਤਾਰ ਕੱਢੀ।
ਤਾਰ ਕੱਢੀ ਮਾੜੀ ਜੀ। ਇੱਕ ਮਿੰਟ ਖੜਾ ਲੈ ਇਹਨੂੰ ਫਿਰ।
ਇੱਕ ਮਿੰਟ ਖੜਾ ਲਾ।
ਮੰਨ ਲਾ ਜੋ ਚਲਾਉਣੇ ਮੋਟਰ ਨਾਲ ਦੀ ਨਾਲ ਰੇਤਾ ਚੱਕ ਲੈਂਦੀ ਹੈ ਬਈ।
ਹੂੰ, ਜੇ ਨਿੱਤਰਿਆ ਉਹ ਚੱਕ ਲੈਂਦੀ ਆ ਮੰਨ ਲਓ ਸਾਫ, ਜਦੋਂ ਮੰਨ ਲਓ ਇਦੋਂ ਬਾਅਦ ਫਿਰ ਥੱਲੋਂ ਚੱਕਣ।
ਨਾ ਨਾ, ਜਦੋਂ ਹੁਣ ਚਲਾਉਣੇ ਸ਼ੁਰੂ ਚ ਉਦੋਂ ਤੱਕ ਇਹਨਾਂ ਨਿੱਤਰ ਆਉਂਦਾ, ਉਹ ਤੋਂ ਬਾਅਦ ਨਾਲ ਦੀ ਨਾਲ ਰੇਤਾ ਆ ਜਾਂਦਾ।
ਹਾਂ।
ਮੰਨ ਲਾ ਇੱਕ ਦੋ ਮਿੰਟ, ਅਹ ਅੱਧੇ ਕੁ ਮਿੰਟ ਬਾਅਦ।
ਹੂੰ, ਪਾਂਡੂ ਜੀ ਵਾਲਾ ਰੇਤਾ ਆਉਂਦਾ ਯਾਰ।
ਕੈਵਿਟੀ ਹੈ ਇਹ।
ਨਾ, ਫੈਂਟਰ ਪਾਇਆ ਹੈ ਤਿੰਨ ਸੌ ਚਾਲੀ ਕਿਤੇ ਇਹ।
ਹਾਂਜੀ ਹਾਂਜੀ।
ਇਹ ਤਾਂ ਹੀ ਗੜਬੜਾ ਭੈਣ ਦੀ ਯਾਰ।
ਹਮ, ਦੇਖਦੇ ਹਾਂ ਕੋਈ।
ਹਾਂਜੀ ਹਾਂ, ਕਿੱਥੋਂ ਤੋਂ ਜਨਮ।
ਫੈਂਟਰ ਦੇਖ ਲਈ ਕਿੰਨਾ ਕੁ ਨੰਗਾ ਰਹਿ ਗਿਆ ਹੁਣ।
ਉਹੀ ਫੈਂਟਰੀ ਦੇਖਣ ਵਾਸਤੇ ਕਰ ਰਹੇ ਹਾਂ। ਫਿਰ ਜਦੋਂ ਫੈਂਟਰ ਘੱਟ ਲੰਘਾਵੇ ਤਾਂ ਜ਼ਿਆਦਾ ਉੱਪਰੋਂ ਪਾਣੀ ਜ਼ਿਆਦਾ ਲੈਣ ਲੱਗ ਜਾਂਦਾ, ਥੱਲੋਂ ਬੰਦ ਹੋ ਜੇ।
ਹੂੰ।
ਪਾਈਪ ਦਾ ਪਿਆ ਹੋਇਆ, ਪਾਈਪ ਜਿਹੜਾ ਟੁੱਟਿਆ ਹੋਇਆ ਪਾਸੇ ਦੀ ਬੋਰ ਦੇ ਉਸੇ ਪਾਸੇ ਮੂੰਹ ਆ ਗਿਆ, ਉਹਦੇ ਕਰਕੇ ਰੇਤਾ ਮਾਰਨ ਨੂੰ ਹਟਦੀ ਨਹੀਂ। ਇਹਦੇ ਪਾਈਪ 'ਚ ਪਾਈਪ ਪਾਉਣਾ ਪਊਗਾ।
ਹੂੰ, ਹੁਣ ਲੱਗਿਆ ਉੱਥੇ ਹੀ ਹੋਇਆ ਪੈਂਚਰ ਜਮਾ।
ਹਾਂ, ਪੈਂਟ ਤੇ ਖੜਾ ਹੀ ਪਾਈਪ ਦਾ ਸਿਰਾ ਮੈਨੂੰ ਲੱਗਦਾ।
ਉਹ ਸੱਤਰ ਬਹੱਤਰ ਦੀ ਉਹ ਤਾਂ ਮ- ਪਹਿਲਾਂ ਬਹੁਤ ਹੀ ਆ ਮੁੜ ਕੇ।
ਕਿੰਨਾ ਕਿੰਨੇ ਵੀਹ ਫੁੱਟ ਪ- ਹੌਲੀ ਹੌਲੀ ਹੌਲੀ।
ਨਾ, ਇੰਨਾ ਨਹੀਂ, ਸੱਤ ਅੱਠ ਫੁੱਟ ਦੀ ਆ ਉਹ।
ਉੱਪਰ ਕਰੀ, ਉੱਪਰ ਕਰੀ ਮਾੜਾ ਜਿਹਾ।
ਅੱਠ ਫੁੱਟ ਦਾ ਹੈ।
ਹੌਲੀ ਹੌਲੀ ਥੱਲੇ ਸਾਡਾ। ਹੌਲੀ ਹੌਲੀ ਜਮਾ। ਚੱਲ। ਫੈਂਟਰ ਤਾਂ ਮੈਨੂੰ ਐ ਲੱਗਦਾ ਬੰਦ ਹੋਊਗਾ।
ਹੂੰ।
ਚੱਲ ਜਾਣ ਦੇ ਬਾਈ।
ਕਿੰਨਾ ਪਾ ਗਿਆ ਹੂੰ?
ਬਾਕੀ ਦੇਖਦੇ ਹਾਂ। ਕੀ ਲਾਤੀ ਬੁੱਧੂ ਨਹੀਂ ਲਾਤੀ ਬੋਰ ਪਈ ਹੈ।
ਉਹ ਬੁੱਧੂ ਦਾ ਭਤੀਜਾ ਤੇ ਯਾਰ।
ਭਤੀਜਾ ਦੀ ਯਾਰ।
ਸੱਤਾ।
ਉਹਨਾਂ ਦੇ ਲਾਣੇ ਚ ਹੀ ਆ ਯਾਰ।
ਹੂੰ ਹੂੰ।
ਸੱਤਾ।
ਉਹ ਪਤਲਾ ਜਿਹਾ ਮੁੰਡਾ।
ਉਹ ਦੂਜੇ ਦਾ ਹੋਊ, ਭੋਲੇ ਦਾ ਹੋਊ।
ਸੱਤਾ।
ਭੋਲੇ ਦਾ।
ਅੱਛਾ, ਉਹ ਕੀ ਬ- ਕੀ ਕਹਿੰਦੇ ਹੁੰਦੇ ਨੇ ਉਹ ਸੋਨੀ, ਉਹ
ਸੋਨੀ ਕੀ ਆ ਉਹ। ਹੂੰ।
ਗਿਆਨੀ ਕਿ ਸੋਨੀ ਦੀਗਾ।
ਉਹ ਮਾਲ ਮੁੱਕ ਕੇ ਇਹਨੂੰ ਆਖਰੀ ਮੈਂ ਇੱਥੇ ਨਾ ਖੜਾ ਬਰੀਕ ਰੇਤੇ, ਕਹਿੰਦਾ ਹੋਰ ਹੈ ਨਹੀਂਗਾ।
ਮਿਲੀ ਜਾਵੇ।
ਕਹਿੰਦਾ ਇੱਥੇ ਪੈਂਚਰ ਪਾ ਲਿਆ, ਮੈਂ ਚੱਲ ਪਾ ਦੇ ਯਾਰ।
ਫਿਰ ਤਾਂ ਕੈਵਟੀ ਕਰਾ ਦੇ।
ਹੋਰ ਯਾਰ ਕਿੱਥੇ ਭੈਣ ਜਾਨ।
ਤਿੰਨ ਸੌ ਤੀਹ ਤੇ ਪੈਂਦਾ ਤਾਂ ਹੈਗਾ ਉਰੇ ਬਈ।
ਹੂੰ, ਪੈਂਦਾ ਉਰੇ।
ਐ ਕਿ ਤਾਰ ਕੱਢ ਕੇ ਅੰਦਰ।
ਇਹ ਤਾਂ ਉਨੀ ਹੈ ਤਿੰਨ ਸੌ ਤੀਹ ਚਾਲੀ ਬਸ।
ਪੂਰੇ ਕਿੰਨਾ?
ਇੱਕੋ ਚਾਰ ਕੁ ਫੁੱਟ ਆਉਂਦਾ ਉੱਥੇ, ਸੀੜਾ ਜਿਹਾ ਹੁੰਦਾ ਹੈਗਾ ਉਹਦੇ ਵਿੱਚ।
ਹੂੰ।
ਦੇਖਦੇ ਹਾਂ ਬਾਕੀ ਜਾਣਦੇ ਬਾਈ।
ਪਹਿਲਾਂ ਬੁਰਕੀ ਤੀ ਯਾਰ, ਇਹ ਪਹਿਲਾਂ ਦੋ ਬੁਰਕੀਆਂ ਹੀ ਤੀਆਂ। ਹੁਣ ਇਹ ਪਾੜ ਗਿਆ, ਮੈਨੂੰ ਤਾਂ ਲੱਗਦਾ ਉਹਨਾਂ ਤੋਂ ਤਾਂ ਤੋਂ ਸੱਟਾਂ ਮਾਰੀ ਕੇ ਉਹਨਾਂ ਕਰਕੇ ਪਾੜ ਗਿਆ ਨਾ।
ਕਿੰਨਾ ਕੁ ਸੱਟ ਮਾਰੀ ਤੀ ਉਹਨਾਂ ਨੇ?
ਪਾੜ ਤਾਂ ਬਥੇਰੀਆਂ ਮਾਰੀਆਂ ਮੇਰੇ ਧੱਕਣ ਵਾਸਤੇ ਉਹ।
ਬਥੇਰੀਆਂ ਮਾਰੀ। ਮੈਂ ਕਿਹਾ ਤੇ ਧੱਕਾ ਕਰੀ ਗਏ, ਉਹਨੂੰ ਕਿਹਾ ਤੇ ਮੈਂ ਯਾਰ ਹੁਣ ਨਹੀਂ ਲੱਗਦਾ, ਫਿਰ ਵਿੱਚੋਂ ਤੋੜੋਗੇ। ਤਾਂ ਦੂਜੇ ਦਿਨ ਦੂਜੇ ਦਿਨ ਮੇਰੇ ਨਾਲ ਮੋਟਰ ਜੀ ਮੋਟਰ ਜੀ ਕਰਕੇ ਉਹਦੀ ਭੱਜ ਗਏ।
ਰੋਕ। ਉੱਪਰ ਕਰ, ਉੱਪਰ ਕਰ। ਕਿੰਨਾ ਹੋ ਗਿਆ?
ਦੋ ਸੌ ਅੜਤਾਲੀ।
ਦੋ ਸੌ ਅਠਤਾਲੀ।
ਉੱਥੇ ਤੇ ਜਮਾ ਨੀ ਕੁਛ ਦਿੰਦਾ। ਬਾਹਲੀ ਵੱਡੀ ਆ।
ਭਰਾ ਜੀ।
ਦੋ ਸੌ ਅਠਤਾਲੀ ਤੱਕ ਹੀ ਹੈ ਜੀ ਇਹ ਤਾਂ, ਬਾਕੀ ਭਰਿਆ ਹੋਇਆ ਬੋਰ ਜੀ ਇਹ।
ਹੂੰ।
ਭਰਿਆ ਹੋਇਆ ਬੋਰ ਇਹ।
ਲਓ ਜੀ, ਫੰਡ ਲਓ।
ਬੋਲਾਂ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਦੀ ਸ਼ੇਰੋਂ ਜੀ, ਉਰੇ ਬੋਰ 'ਚ ਪਹਿਲਾਂ ਪੈਂਚਰ ਲੱਗਿਆ ਹੋਇਆ ਸੀਗਾ ਜੀ।
ਹਾਂਜੀ।
ਤੇ ਬੋਰ ਰੇਤਾ ਮਾਰਦਾ ਤੇ ਉਹਦੇ ਕਰਕੇ ਬਾਈ ਨੇ ਤਸੱਲੀ ਕਰਾਉਣ ਵਾਸਤੇ ਕਹਿੰਦਾ ਵੀ ਮੈਨੂੰ ਵੀ ਪੈਂਚਰ 'ਚ ਕੋਈ ਫਾਲਟ ਲੱਗਦਾ ਵੀ ਜਾਂ ਕੋਈ, ਆਪਾਂ ਬੋਰ ਚੈੱਕ ਕਰਕੇ ਦੇਖਦੇ ਹਾਂ ਜੀ।
ਹਾਂਜੀ।
ਤੇ ਅਸੀਂ ਬੋਰ ਚੈੱਕ ਕਰਿਆ ਜੀ, ਉਹ ਚਾਰ ਇੰਚੀ ਬੋਰ ਹੈ ਤੇ ਚੈੱਕ ਕਰਨ ਤੋਂ ਬਾਅਦ ਮੰਨ ਲਓ ਇਹ ਤਿੰਨ ਸੌ ਚਾਲੀ ਫੁੱਟ ਲੱਗਿਆ ਹੋਇਆ ਸੀ ਬੋਰ, ਤੇ ਜਦੋਂ ਅਸੀਂ ਬੋਰ ਚੈੱਕ ਕਰਿਆ ਤੇ ਇਹ ਦੋ ਸੌ ਅਠਤਾਲੀ ਫੁੱਟ ਵਿਹਲਾ ਬੋਰ ਆ, ਬਾਕੀ ਥੱਲੋਂ ਭਰਿਆ ਹੋਇਆ।
ਹਾਂਜੀ।
ਤੇ ਉਹ ਦੇਖਦੇ ਹਾਂ ਵੀ ਤੜਕੇ ਮਸ਼ੀਨ ਲਾਵਾਂਗੇ ਅਸੀਂ, ਵਿਹਲਾ ਕਰਕੇ ਦੇਖਦੇ ਹਾਂ ਜੀ ਕਿਵੇਂ ਕੀ ਗੱਲਬਾਤ ਬਣਦੀ ਹੈ ਥੱਲੇ।
ਹਾਂਜੀ। ਹਾਂਜੀ।
ਜੇ ਚਾਲੂ ਹੁੰਦਾ, ਬਾਈਆਂ ਨਾਲ ਗੱਲਬਾਤ ਹੋ ਗਈ ਹੈ, ਤੜਕੇ ਅਸੀਂ ਇਹ ਕੰਮ ਸਟਾਰਟ ਕਰਾਂਗੇ।
ਠੀਕ ਹੈ ਜੀ।
ਤੇ ਹੋਰ ਕੋਈ ਕੰਮ ਕਰਾਉਣ ਦੇ ਸੰਬੰਧ 'ਚ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਹੈਗਾ ਮੁਖਤਿਆਰ ਸਿੰਘ ਤੇ ਮਿਸਤਰੀ ਨਮੋਲ ਤੋਂ ਆਈ, ਤੇ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਹਾਂਜੀ। ਠੀਕ।
ਧੰਨਵਾਦ ਜੀ।
ਠੀਕ ਹੈ ਜੀ।